ਦੇਖੋ ਤੁਸੀਂ, ਕਿਸਾਨ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਖੇਤਾਂ ਦੇ ਵਿੱਚ ਖੜੇ ਨੇ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਆਪਦਾ ਜਿਹੜਾ ਅਫਸਰਸ਼ਾਹੀ ਆ ਉਹਨੂੰ ਲੈ ਕੇ, ਅਫਸਰਸ਼ਾਹੀ ਇੱਥੇ ਪੁਲਿਸ ਪ੍ਰਸ਼ਾਸਨ ਸਮੇਤ ਪਹੁੰਚੀ ਹੋਈ ਆ, ਜਿਹੜੀ ਕਿਸਾਨਾਂ ਨੂੰ ਜਿਹੜੀ ਨਿਸ਼ਾਨਦੇਹੀ ਆ ਉਹਦੇ ਵਿੱਚ ਕਰਨੀ ਹੈ, ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਬਠਿੰਡੇ ਪ੍ਰਸ਼ਾਸਨ ਨੇ। ਤੇ ਦੂਜੇ ਪਾਸੇ ਕਿਸਾਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇਹ ਨਿਸ਼ਾਨਦੇਹੀ ਨੂੰ ਰੋਕਣ ਦੇ ਲਈ ਵੱਡੇ ਪ੍ਰਧਾਨ ਜੀ, ਛੇਤੀ ਨਾ ਉਹ ਮੂਹਰੇ ਉਹ ਕੰਮ ਉਹ ਹੋਊਗਾ ਮੂਹਰੇ।
ਬੇਨਤੀ ਆ ਸਾਰਿਆਂ ਨੂੰ, ਕਿਸੇ ਨੇ ਆਪੋ ਤਾਪ ਨਹੀਂ ਜਾਣਾ ਮੂਹਰੇ, ਆਗੂ ਅਗਵਾਈ ਕਰਨਗੇ, ਮੂਹਰੇ ਆਗੂ ਆ ਰਹੇ ਆ। ਸਾਰਿਆਂ ਨੂੰ ਬੇਨਤੀ ਆ ਵੀ ਆਗੂ ਅਗਵਾਈ ਕਰਨਗੇ।
ਓ ਯਾਰ, ਆ ਗੱਡੀ ਵਾਲਾ ਬੰਦਾ ਕੌਣ ਆ?
ਮਾੜੀ ਮਾੜੀ ਅੱਗੇ ਕਰ ਲਾ ਗੱਡੀ।
ਗੱਡੀ ਵਾਲਾ ਬੰਦਾ ਸੱਦੋ।
ਗੱਡੀ ਵਾਲਾ ਬੰਦਾ ਜਾਂ ਡਰਾਈਵਰ ਆ, ਥੋੜੀ ਜਿਹੀ ਗੱਡੀ ਅੱਗੇ ਕਰ ਲਓ।
ਬਾਈ, ਤੁਸੀਂ ਉਹ ਗੱਡੀ 'ਚ
ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਅਸੀਂ ਸ਼ਾਂਤੀਪੂਰਵਕ ਆਪਦਾ ਅੰਦੋਲਨ ਕਰ ਰਹੇ ਆ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਵਾਧਾ ਨਾ ਕਰੇ ਤੇ ਨਾਲੇ ਜਿਹੜਾ ਸਮਾਨ, ਦੇਖੋ ਗੱਲਬਾਤ ਜੇ ਕਰਨੀ ਅਸੀਂ ਤਿਆਰ ਆ ਗੱਲਬਾਤ ਕਰਨ ਨੂੰ, ਪਰ ਜਿਹੜਾ ਸਮਾਨ ਹੈ
ਦੇਖੋ ਜੀ, ਦੇਖੋ, ਮੈਨੂੰ ਜਾਣ ਦਿਓ। ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਬਈ ਆਪਦੀ ਬੈਰੀਕੇਡਿੰਗ ਕਰਕੇ ਉਹ ਜਿਹੜਾ ਖੜਿਆ ਹੋਇਆ, ਪੂਰੀ ਤਿਆਰੀ 'ਚ ਹੈ ਪੁਲਿਸ ਪ੍ਰਸ਼ਾਸਨ ਬਈ ਅਸੀਂ ਹਰ ਹਾਲ ਜ਼ਮੀਨਾਂ ਦੇ ਵਿੱਚ ਵੜ ਕੇ ਰਹਾਂਗੇ।
ਅਸੀਂ ਨਹੀਂ ਚਾਹੁੰਦੇ।
ਹਰ ਹਾਲ
ਪ੍ਰਸ਼ਾਸਨ ਨੂੰ ਬੇਨਤੀ ਹੈ, ਅਸੀਂ ਨਹੀਂ ਚਾਹੁੰਦੇ, ਸਾਡੇ ਘਰਾਂ ਦੇ ਧੀਆਂ ਪੁੱਤ ਤੁਸੀਂ, ਸਾਡੇ ਹੀ ਚਾਚੇ ਤਾਏ।
ਵੀ ਹਰ ਹਾਲ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੇਹੀ ਆ ਉਹ ਕਰਕੇ ਹਟਾਂਗੇ। ਜਿਹੜਾ ਪੁਲਿਸ ਪ੍ਰਸ਼ਾਸਨ ਆ ਦੇਖੋ ਉਹ ਅੱਗੇ ਵਧਣ ਦੀ ਜਿਹੜੀ ਉਹ ਕੋਸ਼ਿਸ਼ ਆ ਉਹ ਕਰ ਰਿਹਾ।
ਵਿਚਾਰੇ ਆ ਜਾਂਦੇ ਆ, ਪਾਸ ਦੇਣਾ ਵਿਚਾਰਾ, ਤੁਸੀਂ ਆ ਜਾਓ, ਪਰ ਪਹਿਲਾਂ ਸਮਾਨ ਵਾਪਸ ਕਰ ਦਿਓ। ਮਾਹੌਲ ਬਣਾ ਕੇ ਗੱਲਬਾਤ ਸਾਰੇ ਮਸਲੇ ਗੱਲਬਾਤ ਅਸੀਂ ਨਿਬੜਦੇ ਆ। ਤੇ ਸਾਰੇ ਬੰਦਿਆਂ ਨੂੰ ਬੇਨਤੀ ਆ ਕਿ ਜਾਬਤੇ 'ਚ ਰਹੋ।
ਤੁਸੀਂ ਦੇਖ ਸਕਦੇ ਹੋ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵਰਕਰ ਸਾਹਿਬਾਨ ਨੇ, ਆਗੂ ਨੇ, ਉਹ ਤਿਆਰ ਵਰ ਤਿਆਰ ਨੇ ਵੀ ਜੇ ਪੁਲਿਸ ਪ੍ਰਸ਼ਾਸਨ ਕੋਈ ਵਧੀਕੀ ਕਰਦਾ ਸਾਡੇ ਕਿਸਾਨਾਂ ਤੇ ਤਾਂ ਉਸ ਕਿਸਮ ਦਾ ਜਿਹੜਾ ਮਾਹੌਲ ਆ ਉਹ ਤਿਆਰ ਕੀਤਾ। ਦੇਖੋ ਪੁਲਿਸ ਪ੍ਰਸ਼ਾਸਨ ਅੱਗੇ ਵਧ ਰਿਹਾ, ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਦੇ ਨਾਲ
ਤੁਸੀਂ ਉੱਥੇ ਪਹਿਲਾਂ ਤਾਂ ਉੱਥੇ ਭਿੜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਮੂਹਰੇ ਭਿੜਨ ਚ, ਉੱਥੋਂ ਬਚਾਇਆ ਸੀ ਮੂਹਰੇ ਹੋ ਕੇ।
ਤਾਂ ਬੰਦਿਆਂ ਦਾ ਕਿਹਾ ਸੀਗਾ ਜੀ।
ਫਿਰ ਤੁਸੀਂ ਵਿੱਚ ਤਾਂ ਆ ਕੇ ਵੜ ਗਏ ਸੀ ਬੰਦਿਆਂ ਦੇ, ਤੁਹਾਨੂੰ ਕਿਹਾ ਵੀ ਜੇ ਬੰਦੇ ਲੈਣੇ ਪਿੱਛੇ ਖੜ ਕੇ ਗੱਲ ਕਰੋ।
ਤੁਹਾਨੂੰ
ਏਡੀ ਸਾਹਿਬ ਸੀਗੇ ਪਿੱਛੇ ਠਾਏ ਤੁਸੀਂ, ਅਸੀਂ ਕਿਹਾ ਬੰਦੇ ਸਾਡੇ ਕੋਲੇ ਹੁਣ ਅਸੀਂ ਪਤਾ ਕਰ ਲੈਣੇ, ਦੇ ਦੇਣੇ। ਬੰਦਿਆਂ ਨੂੰ ਪੁੱਛ ਲਓ, ਤੁਹਾਡੇ ਸਾਹਮਣੇ ਕਿਹਾ ਵੀ ਕਿਹਾ ਕੁਛ।
ਤੇ ਫਿਰ ਅਸੀਂ ਕੀ ਕਿਹਾ?
ਤੁਸੀਂ ਸਾਡੇ ਬੰਦੇ ਵੀ ਫੜੀ ਬੈਠੇ, ਸਾਡੇ ਬੰਦੇ ਕਹਿੰਦੇ ਬਾਹਾਂ ਵੀ ਟੁੱਟ ਗਈਆਂ, ਤੁਹਾਡੇ ਬੰਦੇ ਕਰਕੇ ਲਾਠੀ ਚਾਰਜ ਕਰਤਾ ਤੁਸੀਂ।
ਇੱਕ ਵੀ ਬੰਦਾ ਨਹੀਂ ਫੜਿਆ ਜੀ।
ਟਰਾਲੀ ਕਾਹਤੋਂ ਫੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ ਲਿਜਾਣੀ ਹੈ?
ਸਾਡੀ ਟਰਾਲੀ ਦੇ ਦਿਓ। ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ। ਇਹ ਦੇਖੋ, ਹੁਣ ਮਿੰਟ 20 ਦਿੱਤੇ, ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਓ। ਆਓ ਯਾਰ ਤੁਸੀਂ।
ਰੋੜੇ ਲਾ ਕੇ ਜਿਵੇਂ ਰੋੜੇ ਥੋੜਾ ਲਾਈਦੇ ਹੁੰਦੇ ਜਥੇਦਾਰ ਜੀ, ਅਸੀਂ ਲਿਆਂਦੇ ਰੋੜੇ।
ਤੁਸੀਂ ਬੰਬ ਚਲਾਉਣੇ ਹੋ, ਤੁਸੀਂ ਅੱਥਰੂ ਗੈਸ ਮਾਰਦੇ ਹੋ, ਸੁਰੱਖਿਆ ਚੋਂ ਅਸੀਂ ਰੱਖਾਂਗੇ।
ਤੁਸੀਂ ਤਾਂ ਬੰਬ ਚਲਾਉਣੇ ਹੋ। ਨਹੀਂ, ਤੁਸੀਂ ਬੰਬ ਚਲਾਉਣੇ ਹੋ, ਤੁਹਾਨੂੰ ਗੋਲੀਆਂ ਦਾ ਅਧਿਕਾਰ ਕਿਹਨੇ ਦਿੱਤਾ? ਨਹੀਂ, ਗੋਲੀਆਂ ਦਾ ਅਧਿਕਾਰ ਕਿਹਨੇ ਦਿੱਤਾ?
ਹੋਰ ਸਾਡੇ ਕੋਲੇ ਹੈ ਕੀ? ਤੁਸੀਂ ਉੱਥੇ ਬੰਬ ਨਹੀਂ ਮਾਰੇ ਉੱਥੇ?
ਤੁਸੀਂ ਮੈਂ ਕਿਹਾ ਅੱਖਾਂ ਭੰਨੋਗੇ ਸਾਡੀਆਂ, ਤੁਸੀਂ ਅੱਖਾਂ ਭੰਨੋਗੇ।
ਉੱਥੇ ਅੱਥਰੂ ਗੈਸ ਨਾਲ ਬਦਲਾ ਲਾਉਣਾ ਤੁਸੀਂ।
ਐਦਾਂ ਨਹੀਂ ਜੀ।
ਕੋਈ ਯਾਰ ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ ਤੁਸੀਂ।
ਤੁਹਾਡੀ ਗੱਲ ਸਹੀ ਹੈ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭਿੜਨਾ ਭਿੜ ਲਿਓ।
ਚੱਲ ਲੈ
ਦੇਖ ਲਓ,
ਰੋੜੇ ਲਾ ਕੇ ਦਿਆਂਗੇ ਟਰਾਲੀ, ਉਦਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਤਾਂ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਪੱਟ ਲੇਗਾ ਫਿਰ ਮਾਰ ਦੇਗਾ ਸਾਰੀ
ਲਿਆਓ ਸਾਡੀ ਟਰਾਲੀ,
ਫਿਰ ਤੁਸੀਂ ਮਾਰ ਦਿਓ ਸਾਨੂੰ, ਤੁਸੀਂ ਮਾਰਨ ਤਾਂ ਲੱਗੇ ਹੋਏ ਹੋ।
ਫਿਰ ਮਾਰੋਗੇ?
ਦੇਖੋ ਮੂਰੇ ਸੀਨੀਅਰ ਬਹੁਤ ਨੇ ਭਰਾਵਾ ਗੱਲ ਕਰਨ ਨੂੰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ, ਤੁਹਾਨੂੰ ਰੋਕਿਆ ਉੱਥੇ, ਤੁਸੀਂ ਵਿੱਚ ਵੜੇ ਹੋ।
ਦੇਖੋ ਸੀਨੀਅਰ ਬਹੁਤ ਖੜੇ ਨੇ ਮੂਰੇ ਗੱਲ ਕਰਨ ਨੂੰ। ਉਹ ਤੋਂ ਸੀਨੀਅਰ ਬਹੁਤ ਨੇ ਮੂਰੇ ਗੱਲ ਕਰਨ ਨੂੰ।
ਮੈਨੂੰ ਪਤਾ ਪੰਗਾ ਲਿਆ, 10-10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਸਾਰੇ ਨਾ ਬੋਲੋ, ਸੀਨੀਅਰ ਕਰ ਰਹੇ ਨੇ ਵਿੱਚ।
10-10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ ਨਾਲ। ਚੱਲ ਯਾਰ,
ਜੇ ਤੁਸੀਂ ਟਰਾਲੀ ਖੋਹਣ ਵਾਲੀ ਮਾਰਨੀ, ਅਗਲੇ ਨੇ ਰੋੜਾ ਚਲਾਉਣਾ।
ਥਾਣੇ ਤੁਸੀਂ ਫੈਸਲਾ ਕਰ ਲਓ, ਪੁੱਛ ਲਓ ਸਰਕਾਰ ਨੂੰ ਕੀ ਕਰਨਾ। ਆਓ ਯਾਰ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ, ਅਸੀਂ ਤਾਂ ਆਪਦੇ ਬਣਾ ਕੇ।
ਚਲੋ ਚਲੋ।
ਟਰਾਲੀ ਆ ਟਰਾਲੀ, ਕਹਿੰਦੇ ਪੈਟਰੋਲ ਪੰਪ ਹੈ। ਕਿੱਥੋਂ ਆ ਗਏ ਪੈਟਰੋਲ ਪੰਪ? ਤੁਸੀਂ ਧਰੇ ਆ। ਰੋੜੇ ਹੋਣਗੇ, ਅਸੀਂ ਕਹਿੰਦੇ ਆ ਸਾਡੇ ਕੋਲ ਰੋੜੇ ਹੈਗੇ ਸੁਰੱਖਿਆ ਚੋਂ। ਜੇ ਤੁਸੀਂ ਬੰਬ ਭਰਾਉਂਗੇ, ਅਥਰੂ ਗੈਸ ਸਿੱਟੋਗੇ, ਉਹ ਐਡੀ ਗੱਡੀ ਲਈ ਖੜੇ ਅਥਰੂ ਗੈਸ ਸਿੱਟਣ ਵਾਲੀ, ਪਾਣੀ ਦੇ ਬਸਾੜਾਂ ਵਾਲੇ ਤੁਹਾਡੇ ਕੋਲੇ ਹੈ। ਸਾਡੇ ਕੋਲੇ ਸੁਰੱਖਿਆ ਵਿਭਾਗ ਵਾਸਤੇ ਕੀ ਹੈ? ਰੋੜੇ ਹੈ। 15 ਮਿੰਟ ਇਹਨੂੰ ਦਿੱਤੇ ਹੈ, ਸਾਡੀ ਟਰਾਲੀ ਸਮੇਂ ਇਧਰ ਭੇਜ ਦੇਣ, ਨਹੀਂ ਭੇਜੇ ਤਾਂ ਆਪਾਂ ਭਰਾ ਭਿੜਾਂਗੇ ਇਹਨਾਂ ਨਾਲ, ਕੋਈ ਕੁਛ ਜੋ ਮਰਜ਼ੀ ਹੋ ਜੇ। ਸਾਰੇ ਕਾਇਮ ਹੋ ਜਾਓ, ਮੈਂ ਇਧਰੋਂ ਐਲਾਨ ਕਰੂ, ਭਿੜਾਂਗੇ ਜੇ ਆਪਣੀ ਟਰਾਲੀ ਨਹੀਂ ਦਿੰਦੇ। ਆਪਣੇ ਬੰਦੇ ਫੜੀ ਬੈਠੇ ਆ, ਬੰਦਿਆਂ ਦੀਆਂ ਬਾਹਾਂ ਤੋੜਤੀਆਂ, ਉਲਟਾ ਕਹਿੰਦੇ ਸਾਡੀ ਬਾਂਹ ਤੋੜਤੀ 10 ਬੰਦਿਆਂ ਨੇ।
ਬਹਿ ਜਾਓ, ਬਹਿ ਜਾਓ ਹਜੇ, ਬਹਿ ਜਾਓ ਜੀ।
ਗਾਹਾਂ ਨਹੀਂ ਵਧਣਾ ਕਿਸੇ ਨੇ ਵੀ, ਜਿੰਨਾ ਚਿਰ ਇੱਥੋਂ ਐਲਾਨ ਨਹੀਂ ਹੁੰਦਾ ਗਾਹਾਂ ਨਹੀਂ ਵਧਣਾ ਕਿਸੇ ਨੇ। ਸਾਰੇ ਬੈਠੋ, ਜੇ ਦਿੰਦੇ ਆਪਣੀ। ਹੁਣ ਪਹਿਲਾਂ ਤਾਂ ਉਹ ਜਿਉਂਦੇ ਜਾ ਕੇ ਭੜਦੇ ਸੀਗੇ, ਸਾਡੇ ਕਹਿੰਦੇ ਬੰਦੇ ਚੱਕ ਲਏ, ਬੰਦੇ ਚੱਕਾਂਗੇ ਸਾਡੇ ਬਾਹਰ ਚ ਮਿੰਤੀ ਕਰਦੇ ਤੁਰੇ ਫਿਰਦੇ ਬਿਨਾਂ ਮਨਜ਼ੂਰੀ ਤੋਂ। ਮਿੰਤੀ ਕਿਸੇ ਹਾਲਤ 'ਚ ਨਹੀਂ ਹੋਣ ਦਿੰਦੇ, ਲੈ ਲਿਓ ਜਾਂ ਜਿੰਨੀਆਂ ਮਰਜ਼ੀ ਲੈਣੀ ਹੈ। ਠੀਕ ਹੈ, ਥੋੜਾ ਫੈਸਲਾ ਪੁੱਛ ਲਓ ਭਗਵੰਤ ਮਾਨ ਨੂੰ, ਮਾਰਨੇ ਆ ਬੰਦੇ। ਤੁਸੀਂ ਰਾਫਲਾਂ ਲਈ ਫਿਰਦੇ ਹੋ, ਤੁਸੀਂ ਡਾਂਗਾਂ ਲਈ ਫਿਰਦੇ ਹੋ, ਤੁਸੀਂ ਅੱਥਰੂ ਗੈਸ ਦੇ ਗੋਲੇ ਲਈ ਫਿਰਦੇ ਹੋ। ਸਾਡੇ ਰੋੜਿਆਂ ਦੀ ਤਕਲੀਫ ਹੋ ਗਈ। ਜੇ ਟਰਾਲੀ ਨਾ ਸੱਟੋ, ਮੈਂ ਨਹੀਂ ਵੀ ਇੱਥੇ ਰੋੜੇ ਪੈਦਾ ਨਹੀਂ ਹੋਣਗੇ। ਆ ਸੜਕ ਪੱਟ ਕੇ ਕਰ ਲਾਂਗੇ ਰੋੜੇ ਤਾਂ ਅਸੀਂ। ਠੀਕ ਆ, ਦਿੱਤੇ ਆ ਮਿੰਟ, ਦੇਖ ਲਿਓ ਭਰਾ, ਦੱਸ ਦਿਓ ਜੋ ਹੋਏ ਮੈਨੂੰ। ਸਾਰਿਆਂ ਨੂੰ।